ਹੁਣ ਤਾਂ ਤੁਹਾਨੂੰ ਵੀ, ਪਹਿਲਾਂ ਤਾਂ ਝਾੜੂ ਚੌਦਾਂ 'ਚ ਤਾਂ ਝਾੜੂ ਨਵਾਂ ਨਵਾਂ ਆਇਆ ਸੀ ਆਪਣੇ ਕੋਲੇ, ਤੇ ਉਦੋਂ ਆਪਾਂ ਨੂੰ ਲੱਭਣਾ ਪੈਂਦਾ ਸੀ ਵੀ ਕਿੱਥੇ ਜੇ ਹੈ। ਹੁਣ ਤਾਂ ਜਾਣ ਸਾਰ ਆਪਣੀ ਪਹਿਲਾਂ ਨਿਗਾਹ ਹੀ ਝਾੜੂ ਤੇ ਜਾਂਦੀ ਹੈ, ਸਿੱਧਾ ਹੀ ਦੱਬ ਦਿੰਦੇ ਹਾਂ। ਹੁਣ ਤਾਂ ਆਪਾਂ ਨੂੰ ਮਤਲਬ ਜਾਣ ਪਛਾਣ ਹੋ ਗਈ, ਹਨਾ। ਪਹਿਲਾਂ ਇੱਕ ਤੁਸੀਂ ਦੇਖੋ ਕਿੰਨੇ ਤੇਜ਼ ਨੇ ਇਹ, ਮਤਲਬ ਕਿਸ ਪੱਧਰ ਤੱਕ ਚਲੇ ਜਾਂਦੇ ਨੇ ਜਿੱਤਣ ਹਰਾਉਣ ਲਈ, ਕਿ ਕੁਝ ਉਮੀਦਵਾਰ ਜਿਹੜੇ ਆਜ਼ਾਦ ਉਮੀਦਵਾਰ ਉਹਨੂੰ ਬੈਟਰੀ ਦਾ ਚੋਣ ਨਿਸ਼ਾਨ ਦੇ ਦਿੰਦੇ ਸੀ। ਬਾਅਦ ਚ ਅਸੀਂ ਸ਼ਿਕਾਇਤ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਉਹ ਬੰਦ ਕਰਵਾਇਆ। ਬੈਟਰੀ ਵੀ ਝਾੜੂ ਵਰਗੀ ਐ ਹੁੰਦੀ ਸੀ ਤੇ ਉਹ ਚੋਂ ਜਿਹੜੀਆਂ ਕਿਰਨਾਂ ਨਿਕਲਦੀਆਂ ਸੀ, ਤਾਂ ਬਹੁਤ ਸਾਰੇ ਲੋਕ ਝਾੜੂ ਸਮਝ ਕੇ ਬੈਟਰੀ ਨੂੰ ਵੋਟ ਪਾ ਦਿੰਦੇ ਸੀ। ਦਿੱਲੀ 'ਚ ਬਹੁਤ ਵੋਟਾਂ ਇਸ ਤਰ੍ਹਾਂ ਦੀਆਂ ਪੈ ਗਈਆਂ ਸੀ ਬੈਟਰੀ ਚੋਣ ਨਿਸ਼ਾਨ ਨੂੰ ਸਰ, ਜਦੋਂ ਜਦੋਂ ਅਠਾਈ ਸੀਟਾਂ ਆਈਆਂ ਸੀ, ਉਣੰਜਾ ਦਿਨ ਦੀ ਸਰਕਾਰ ਸੀ। ਸੋ ਹੁਣ ਬਾਅਦ 'ਚ ਇਲੈਕਸ਼ਨ ਕਮਿਸ਼ਨ ਨੂੰ ਕਹਿ ਕੇ ਬੈਟਰੀ ਚੋਣ ਨਿਸ਼ਾਨ ਹੁਣ ਨਹੀਂ ਕਿਸੇ ਨੂੰ ਆਜ਼ਾਦ ਨੂੰ ਮਿਲ ਸਕਦਾ, ਕਿਉਂਕਿ ਇਹ ਤਾਂ ਅੱਛਾ ਫਿਰ ਉਸੇ ਨਾਂ ਦੇ ਦੋ ਬੰਦੇ ਖੜੇ ਕਰ ਦਿੰਦੇ ਆ ਜੀ। ਫਿਰ ਉਹ ਫੋਟੋ ਲੱਗਣ ਲੱਗੀ ਆ ਹੁਣ ਹੁਣ ਫੋਟੋ ਵੀ ਹੋਊਗੀ, ਸਾਹਮਣੇ ਚੋਣ ਨਿਸ਼ਾਨ ਹੋਊਗਾ, ਆਰਾਮ ਨਾਲ ਬਾਹਲੀ ਕਾਹਲੀ ਨਹੀਂ ਕਰਨੀ, ਬਟਨ ਦੇ ਪਹਿਲੇ ਨੰਬਰ ਦੇ ਦੇਖ ਕੇ ਦੱਬ ਦੇਣਾ ਤੇ ਉਹਦੇ ਉਹਦੇ ਨਾਲ ਕੀ ਹੋਊਗਾ, ਉੱਨੀ ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਜ਼ਿੰਮੇਵਾਰੀ ਸ਼ੁਰੂ। ਇਹ ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਮੰਗ ਪੱਤਰ ਤੁਸੀਂ ਦਿਓਗੇ, ਇੱਕ ਪਾਸੇ ਸਾਈਨ ਸੰਜੀਵ ਅਰੋੜਾ ਦੇ ਹੋਣਗੇ, ਇੱਕ ਪਾਸੇ ਸਾਈਨ ਮੇਰੇ ਹੋਣਗੇ। ਕੰਮ ਨਹੀਂ ਤੁਹਾਡਾ ਸਨੇਤ ਪਿੰਡ ਵਾਲਿਆਂ ਦਾ ਕੋਈ ਰੁਕੂਗਾ। ਚਾਹੇ ਸੀਵਰੇਜ ਦਾ ਕੰਮ ਹੈ, ਬਿਜਲੀ ਦਾ ਕੰਮ ਹੈ, ਚਾਹੇ ਉਹ ਪਾਣੀ ਦੀ ਨਿਕਾਸੀ ਹੈ, ਚਾਹੇ ਉਹ ਕੋਈ ਹੋਰ ਲਾਈਟਾਂ ਦਾ, ਸੋਲਰ ਲਾਈਟਾਂ ਦਾ, ਬਿਜਲੀ ਸਟਰੀਟ ਲਾਈਟਾਂ ਦਾ, ਕੋਈ ਵੀ ਕਿਸੇ ਕਿਸਮ ਦਾ ਕੰਮ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਪਹਿਲੇ ਦਿਨ ਤੋਂ ਹੀ ਕੰਮ ਕਰਨ ਲੱਗੇ ਸੀ। ਆਮ ਤੌਰ ਤੇ ਸਰਕਾਰਾਂ ਆਖਰੀ ਸਾਲ ਕਰਦੀਆਂ ਨੇ ਜਾਂ ਆਖਰੀ ਮਹੀਨਿਆਂ 'ਚ ਕਰਦੀਆਂ ਨੇ, ਕਹਿੰਦੇ ਲੋਕਾਂ ਨੂੰ ਯਾਦ ਰਹਿ ਜਾਂਦੇ ਕੰਮ ਇਹ। ਪਰ ਸਾਨੂੰ ਇਹ ਹੈ ਕਿ ਪੰਜ ਦੇ ਪੰਜ ਸਾਲ ਲੋਕਾਂ ਨੂੰ ਯਾਦ ਰਹਿਣ ਕਿ ਯਾਰ ਕੰਮ ਹੋਏ ਸੀ ਤਾਂ ਉਸ ਸਰਕਾਰ ਵੇਲੇ ਹੋਏ ਸੀ। ਵੀ ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ ਮੈਂ, ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਨੌਕਰੀਆਂ ਸਰਕਾਰੀ, ਕੋਈ ਪਟਵਾਰੀ, ਕੋਈ ਉਹ ਐਸਡੀਓ, ਕੋਈ ਕਿਸੇ ਸਿਹਤ ਵਿਭਾਗ 'ਚ, ਕੋਈ ਕਿਤੇ, ਬਹੁਤ ਵੱਡੀਆਂ ਵੱਡੀਆਂ ਨੌਕਰੀਆਂ ਪੜ੍ਹਾਈ ਦੇ ਮੁਤਾਬਕ ਜਿਹੜੀਆਂ ਦਿੱਤੀਆਂ। ਇਹ ਤੋਂ ਪਹਿਲਾਂ ਕੋਈ ਨੌਕਰੀ ਨਹੀਂ ਮਿਲਦੀ ਸੀ, ਜੇ ਕੋਈ ਮਿਲਦੀ ਸੀ ਤਾਂ ਸਿਫਾਰਿਸ਼ ਤੋਂ ਬਿਨਾਂ ਨਹੀਂ ਮਿਲਦੀ ਸੀ, ਮੰਤਰੀ ਲੱਭਣੇ ਪੈਂਦੇ ਸੀ, ਲੋਕ ਡਿਗਰੀਆਂ ਲੈ ਕੇ ਆਪਣੇ ਹੱਥਾਂ 'ਚ ਤੁਰੇ ਫਿਰਦੇ ਸੀ, ਧੱਕੇ ਖਾਂਦੇ, ਉਹਨਾਂ ਨੇ ਸਿਫਾਰਿਸ਼ਾਂ ਲਾਉਂਦੀਆਂ ਜਾਂ ਪੈਸੇ ਲੈਂਦੇ ਸੀ। ਸੋ ਇਸ ਕਰਕੇ ਆਮ ਆਦਮੀ ਪਾਰਟੀ ਨੇ ਜਿਹੜਾ ਇਹ ਦੇਸ਼ ਦੇ ਵਿੱਚ ਸ਼ੁਰੂ ਕੀਤਾ ਕਿ ਬਾਕੀ ਪਾਰਟੀਆਂ ਦੇ ਮੈਨੀਫੈਸਟੋ ਵੀ ਬਦਲ ਗਏ, ਹੁਣ ਸਕੂਲਾਂ ਦੀ ਗੱਲ ਹੁੰਦੀ ਹੈ, ਉਹਨਾਂ ਕੋਲੇ ਵੀ ਉਹਨਾਂ ਕੋਲੇ ਵੀ ਹੁਣ ਹਸਪਤਾਲਾਂ ਦੀ ਗੱਲ ਕਰਨ ਲੱਗ ਗਏ ਉਹ, ਕਿਉਂਕਿ ਪਹਿਲਾਂ ਤਾਂ ਆਪਾਂ ਨੂੰ ਐਂ ਬਸ ਇੱਧਰ ਨੂੰ ਲੈ ਕੇ, ਕਦੇ ਇੱਧਰ ਨੂੰ ਲੈ ਕੇ, ਪੰਜ ਸਾਲਾਂ ਬਾਅਦ ਉਹਨਾਂ ਦੀ ਵਾਰੀ ਆਉਣੀ ਹੁੰਦੀ ਸੀ। ਦੋ ਪਾਰਟੀਆਂ ਸੀ, ਇੱਕ ਤੋਂ ਦੁਖੀ ਹੋ ਕੇ ਦੂਜੇ ਕੋਲੇ, ਦੂਜੇ ਤੋਂ ਦੁਖੀ ਹੋ ਕੇ ਫੇਰ ਪਹਿਲੇ ਕੋਲੇ, ਬਸ ਆਹੀ ਹੁੰਦਾ ਸੀ, ਹੋਰ ਕੋਈ ਹੱਲ ਹੀ ਨਹੀਂ ਸੀਗਾ। ਹੁਣ ਤੀਜੀ ਆਪਸ਼ਨ ਆਈ ਹੈ ਤਾਂ ਫਿਰ ਹੁਣ ਕੰਪੀਟੀਸ਼ਨ ਹੋ ਗਿਆ। ਕੰਪੀਟੀਸ਼ਨ ਕਾਹਦਾ ਹੋ ਗਿਆ? ਹੁਣ ਤਾਂ ਹਾਰ ਹੀ ਗਏ। ਬਾਈ ਦੇ ਵਿੱਚ ਤੁਸੀਂ ਐਸੇ ਐਸੇ ਬੰਦੇ ਹਰਾਏ ਆ ਵੀ ਉਹਨਾਂ ਨੂੰ ਅੱਜ ਤੱਕ ਸਮਝ ਨਹੀਂ ਆ ਰਹੀ ਵੀ ਮੈਨੂੰ ਵੋਟਾਂ ਕਿਉਂ ਨਹੀਂ ਪਈਆਂ। ਆਹ ਕਹੀ ਤਾਂ ਜਾਂਦਾ ਸੁਖਬੀਰ ਬਾਦਲ, ਸੁਣਿਆ ਨਹੀਂ? ਕਹਿੰਦਾ ਯਾਰ ਚੰਗਾ ਭਲੀ ਗੱਡੀ ਆਪਣੀ ਲੀਹ ਤੇ ਚੜਨ ਲੱਗੀ ਸੀ, ਆ ਝਾੜੂ ਵਾਲਿਆਂ ਨੇ ਪੰਗਾ ਪਾਤਾ। ਲੈ ਦੱਸ, ਪੰਗਾ ਪਾਤਾ ਹੀ ਕਹਿੰਦਾ ਯਾਰ ਤੂੰ। ਲੋਕਾਂ ਨੇ ਮਤਲਬ ਲੋਕਾਂ ਦੇ ਫਤਵੇ ਨੂੰ ਪੰਗਾ ਕਹਿ ਰਹੇ ਹੋ, ਲੋਕਾਂ ਦੇ ਫਤਵੇ ਨੂੰ ਪੰਗਾ ਕਹਿ ਰਹੇ ਨੇ। ਹਾਂ, ਉਹਨਾਂ ਵਾਸਤੇ ਪੰਗਾ ਹੋ ਸਕਦਾ ਕਿਉਂਕਿ ਉਹਨਾਂ ਕੰਮ ਬਣਨ ਲੱਗੇ ਸੀ। ਕਿਹੜਾ ਕੰਮ ਬਣਨ ਲੱਗਿਆ ਸੀ ਤੁਹਾਡਾ ਯਾਰ? ਤੁਹਾਡੇ ਕੰਮਾਂ ਨੇ ਤਾਂ, ਜਿਹੜੇ ਕੰਮ ਬਣ ਗਏ ਸੀ ਉਹਨਾਂ ਨੇ ਤਾਂ ਸਾਨੂੰ ਪੰਜਾਬ ਨੂੰ ਪਿੱਛੇ ਪਾਇਆ। ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ, ਸਾਰੇ ਦੇਸ਼ ਦੇ ਪੇਪਰਾਂ ਸਿਲੇਬਸਾਂ 'ਚ ਆਉਂਦਾ ਸੀ, ਵੱਡੇ ਵੱਡੇ ਪੇਪਰਾਂ 'ਚ, ਕੰਪੀਟੀਸ਼ਨਾਂ 'ਚ ਪੰਜਾਬ ਬਾਰੇ ਕਿ ਭਾਰਤ ਦਾ ਸਭ ਤੋਂ ਵਿਕਸਿਤ ਤੇ ਖੁਸ਼ਹਾਲ ਸੂਬਾ ਕਿਹੜਾ ਹੈ, ਉਹਦਾ ਸਹੀ ਉੱਤਰ ਹੁੰਦਾ ਸੀ ਪੰਜਾਬ, ਪਹਿਲੇ ਨੰਬਰ ਦਾ ਸੂਬਾ ਹੁੰਦਾ ਸੀ। ਅੱਜ ਸਤਾਰ੍ਹਵੇਂ ਨੰਬਰ ਤੇ ਮਾਰਿਆ ਚੱਕ ਕੇ ਜੀ। ਹੁਣ ਅੱਜ ਅਸੀਂ ਕ੍ਰਿਕਟ ਦੇ ਸਟੇਡੀਅਮ ਦਾ ਉਦਘਾਟਨ ਕਰਕੇ ਆਏ ਹਾਂ ਜਲੰਧਰ ਬਲਟਨ ਪਾਰਕ ਦੇ ਵਿੱਚ। ਹਾਕੀ ਦਾ, ਕ੍ਰਿਕਟ ਦਾ, ਵਾਲੀਬਾਲ ਦਾ, ਟੈਨਿਸ ਦਾ ਖੇਡਣਗੇ ਬੱਚੇ। ਜਦੋਂ ਖੇਡਾਂ ਵੱਲ ਆਉਣਗੇ, ਸਰੀਰ ਨਾਲ ਪਿਆਰ ਹੋਊਗਾ, ਸਰੀਰ ਨਾਲ ਪਿਆਰ ਹੋਊਗਾ, ਆ ਬੁਰੀ ਸੰਗਤ ਤੋਂ, ਨਸ਼ਾ ਨੁਸ਼ਿਆਂ ਤੋਂ ਬਚ ਜਾਣਗੇ। ਸੋ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹਦੇ 'ਚ ਤੁਸੀਂ ਬਹੁਤ ਸਾਥ ਦੇ ਰਹੇ ਹੋ, ਧੰਨਵਾਦ। ਸੋ ਵੀਰੋ, ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਉਹ ਤਾਂ ਗਾਲਾਂ ਕੱਢਣ ਵਾਲੇ ਨੇ ਜੀ, ਉਹ ਤਾਂ ਹਾਰ ਕੇ ਵੀ ਕੱਢੀ ਜਾਂਦਾ, ਜਿੱਤ ਕੇ ਤਾਂ ਕੱਢਣੀ ਹੈ ਉਹਨਾਂ ਨੇ। ਉਹਨਾਂ ਕੋਲ ਤਾਂ ਕੱਲੀਆਂ ਗਾਲਾਂ ਨੇ, ਹੋਰ ਕੁਝ ਨਹੀਂ। ਤਿੰਨ ਤਿੰਨ ਚਾਰ ਸੈਸ਼ਨ ਹੋਣੇ ਆ। ਆ ਇੱਕ ਤਾਂ ਹੁਣ ਮੌਨਸੂਨ ਵਾਲਾ ਹੋਣਾ ਹੈ ਅਗਲੇ ਮਹੀਨੇ, ਉਹ ਤੋਂ ਬਾਅਦ ਵਿੰਟਰ ਸੈਸ਼ਨ ਹੈ, ਉਹ ਤੋਂ ਬਾਅਦ ਬਜਟ ਹੈ, ਬਸ ਉਦੋਂ ਉਹ ਤੋਂ ਬਾਅਦ ਕੋਡ ਲੱਗ ਜਾਣਾ। ਤਿੰਨ ਚਾਰ ਸੈਸ਼ਨ ਨੇ, ਉਹ ਸੈਸ਼ਨ 'ਚ ਪਰਲੇ ਪਾਸੇ ਬੈਠਿਆ ਕਰੂਗਾ ਜੇ ਵੋਟਾਂ ਪਾ ਵੀ ਦਿੱਤੀਆਂ ਤੁਸੀਂ, ਉੱਥੇ ਬਹਿ ਕੇ ਗਾਲਾਂ ਕੱਢ ਕੇ ਮੁੜ ਜਾ ਕਰਨਗੇ, ਬਸ ਹੋਰ ਕੀ ਕਰਦੇ ਆ। ਹੁਣ ਹੁਣ ਵੀ ਤਾਂ ਹੀ ਮੁੜ ਜਾਂਦੇ ਨੇ ਕਾਂਗਰਸ ਵਾਲੇ, ਉੱਥੇ ਬੋਲਿਆ ਨਹੀਂ ਜਾਂਦਾ। ਵਿਧਾਨ ਸਭਾ 'ਚ ਤਾਂ ਬੋਲਣ ਨੂੰ ਹੈ ਨਹੀਂ ਕੁਝ। ਮੈਂ ਕਹਿ ਦੇਣਾ ਉਹਨਾਂ ਵੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਚਲੋ ਕਰੋ, ਤੇ ਤੁਸੀਂ ਖਰਾਬ ਕੀਤਾ ਹੋਇਆ, ਉੱਥੋਂ ਤੱਕ ਆਉਂਦੇ ਨਹੀਂ, ਬਾਹਰ ਜਾ ਕੇ ਬੋਲਣ ਲੱਗ ਜਾਂਦੇ ਆ। ਸੋ ਉਹ ਉਹ ਬੰਦੇ ਨੂੰ ਵੋਟਾਂ ਪਾਓ ਜਿਹਨੂੰ ਵੋਟ ਪਾ ਕੇ ਆਪਾਂ ਨੂੰ ਲੱਗੇ ਯਾਰ ਸਾਡੇ ਜਵਾਕਾਂ ਦਾ, ਸਾਡੇ ਘਰ ਦਾ ਫਿਊਚਰ ਜਿਹੜਾ ਉਹ ਸੇਫ ਹੱਥਾਂ 'ਚ ਹੈ, ਹੁਣ ਕਿਸੇ ਗੁੰਡਿਆਂ ਬਦਮਾਸ਼ਾਂ ਦੇ ਹੱਥਾਂ 'ਚ ਨਹੀਂ ਹੈਗਾ।
ਸੋ ਵੀਰੋ, ਬਹੁਤ ਤੁਹਾਡਾ ਜਜ਼ਬਾ ਜੋਸ਼ ਮੈਂ ਦੇਖ ਰਿਹਾ। ਇਸ ਕਰਕੇ ਜਿੱਥੇ ਵੀ ਅਸੀਂ ਗਏ ਹਾਂ, ਅਸੀਂ ਐਬੋਵਾਲ ਗਏ ਹਾਂ, ਅਸੀਂ ਵਾਰਡ ਲਗਭਗ ਸਾਰੇ ਵਾਰਡਾਂ 'ਚ ਜਾ ਰਹੇ ਹਾਂ, ਜਵਾਹਰ ਕੈਂਪ ਗਏ ਹਾਂ, ਸਾਰੇ ਵਾਰਡਾਂ 'ਚ ਅਸੀਂ ਜਾ ਰਹੇ ਹਾਂ, ਤੁਹਾਡੇ ਪਿੰਡ ਆਏ ਹਾਂ। ਜਿੱਥੇ ਵੀ ਜਾ ਰਹੇ ਹਾਂ ਲੋਕ ਇਹੀ ਕਹਿੰਦੇ ਆ ਕਿ ਜੀ ਅਸੀਂ ਸੋਚ ਰੱਖਿਆ, ਊਂ ਭਾਵੇਂ ਜੋ ਮਰਜ਼ੀ ਇਹ ਕਹੀ ਜਾਣ ਸੋਸ਼ਲ ਮੀਡੀਆ ਤੇ ਫਲਾਨਾ, ਅਸੀਂ ਮਨ ਆਪਣਾ ਬਣਾ ਰੱਖਿਆ, ਕਿਉਂਕਿ ਸੱਤ ਦਿਨ ਰਹਿ ਗਏ। ਹੁਣ ਕੋਈ ਤੁਸੀਂ ਇਹੋ ਜਿਹਾ ਕੁਛ ਤਾਂ ਉਧਰੋਂ ਕੋਈ ਨਾ ਉਧਰੋਂ ਕੋਈ ਵੀ ਵੀ ਇਹੋ ਜਿਹਾ ਭਾਸ਼ਣ ਦੇਤਾ ਜਾਂ ਕੋਈ ਹੋਰ ਵੀ ਉਹਦੇ ਨਾਲ ਤੁਸੀਂ ਬਦਲ ਜਾਓਗੇ। ਉਹ ਸਿਆਣੇ ਕਹਿੰਦੇ ਆ, ਕਹਿੰਦੇ ਵੀ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ ਹੁੰਦੀ। ਕੁੜੀ ਕੁੜੀ ਦੇ ਜਦੋਂ ਆਨੰਦ ਕਾਰਜ ਹੁੰਦੇ ਆ ਤਾਂ ਉਹ ਕੁੜੀ ਵਾਲਿਆਂ ਵੱਲੋਂ ਇੱਕ ਕੁੜੀ ਨਾ ਸਿੱਖਿਆ ਦੇਣ ਲੱਗ ਜਾਂਦੀ ਹੈ, ਆਪਣੇ ਸਹੁਰੇ ਨੂੰ ਬਾਪ ਸਮਝੀ, ਸੱਸ ਨੂੰ ਮਾਂ ਸਮਝ ਕੇ ਪੈਰੀਂ ਹੱਥ ਲਾਈ ਭੈਣੇ, ਹਨਾ। ਆਹ ਉਹਦੇ ਨਾਲ ਕੁੜੀ ਦਾ ਸੁਭਾਅ ਨਹੀਂ ਬਦਲਦਾ। ਜੇ ਉਹਨੇ ਸੱਸ ਦੀ ਗੁੱਤ ਪੱਟਣੀ ਹੋਈ, ਉਹ ਪਹਿਲੇ ਦਿਨ ਜਾ ਕੇ ਦੂਜੇ ਦਿਨ ਪੱਟੂਗੀ, ਉਹਦੇ ਨਾਲ ਉਹਦਾ ਸੁਭਾਅ ਨਹੀਂ ਬਦਲਦਾ। ਉਹ ਨੰਦਾਂ ਵਾਲੀ ਸਿੱਖਿਆ ਨਹੀਂ ਕੰਮ ਕਰਦੀ, ਠੀਕ ਹੈ ਨਾ। ਸੋ ਹੁਣ ਤਾਂ ਮਨ ਬਣਾ ਚੁੱਕੇ ਹੋ ਤੁਸੀਂ, ਪਰ ਉਹਨਾਂ ਦਾ ਹੰਕਾਰ ਦੇਖੋ ਬੋਰਡਾਂ ਚੋਂ ਵੀ ਝਲਕਦਾ, ਬੋਰਡਾਂ ਚੋਂ ਬੋਰਡ ਵੀ ਐਂ ਲਾਏ ਹੋਏ ਨੇ, ਆਸ਼ੂ is must, ਲੈ ਵੀ ਆਸ਼ੂ ਜ਼ਰੂਰੀ ਹੈ। ਕਿਉਂ ਬਈ, ਕਿਉਂ ਜ਼ਰੂਰੀ ਹੈ ਬਈ? ਸੜਕ ਕੀ ਗੱਲ, ਉਹ ਸਾਡੀ ਮਜਬੂਰੀ ਹੈ। ਜਿਹੜਾ ਜ਼ਰੂਰੀ ਹੈ ਉਹਦੇ ਬਾਰੇ ਤੁਹਾਨੂੰ ਪਤਾ ਹੈ, ਉਹ ਬੰਦਾ ਜ਼ਰੂਰੀ ਹੈ। ਉਹ ਬੰਦਾ ਐਸਾ ਹੈ, ਦਿੱਲੀ ਦੇ ਇੱਕ ਗਰੀਬ ਇਲਾਕੇ ਦਾ ਕੋਈ ਬੱਚਾ ਸੀਗਾ, ਅਖਬਾਰ 'ਚ ਆ ਗਿਆ, ਉਹਨੂੰ ਕੋਈ ਇਹੋ ਜਿਹੀ ਬਿਮਾਰੀ ਹੋ ਗਈ ਜਿਹੜੀ ਇੱਕ ਕਰੋੜ ਬੱਚੇ ਚੋਂ ਇੱਕ ਨੂੰ ਹੁੰਦੀ ਹੈ, ਤੇ ਉਹ ਜਿਹੜਾ ਟੀਕਾ ਲੱਗਦਾ ਸੋਲਾਂ ਕਰੋੜ ਰੁਪਏ ਦਾ, ਸਵਿਟਜ਼ਰਲੈਂਡ 'ਚ ਬਣਦਾ ਜੀ। ਤਾਂ ਇਹਨਾਂ ਨੇ ਕੋਸ਼ਿਸ਼ ਕਰਨ ਲੱਗੇ, ਸੰਜੀਵ ਅਰੋੜਾ ਜੀ ਮੇਰੇ ਕੋਲ ਵੀ ਆਏ ਸੀ, ਕੇਜਰੀਵਾਲ ਸਾਹਿਬ ਕੋਲ ਵੀ ਗਏ ਸੀ, ਅਸੀਂ ਕਿਹਾ ਵੀ ਜਿੰਨਾ ਅਸੀਂ ਕਰ ਸਕਦੇ ਹਾਂ ਦੋਸਤਾਂ ਮਿੱਤਰਾਂ ਤੋਂ ਕਰਾ ਦਿੰਦੇ ਹਾਂ, ਤੇ ਸੋਲਾਂ ਕਰੋੜ 'ਚ ਬਹੁਤ ਜ਼ਿਆਦਾ ਹੈ। ਕਹਿੰਦੇ ਨਹੀਂ, ਬੱਚੇ ਦੀ ਜਾਨ ਬਚਾਉਣੀ ਆਪਾਂ ਨੇ। ਹਾਲਾਂਕਿ ਉਹਨੂੰ ਜਾਣਦੇ ਨਹੀਂ ਸੀ ਪਰਿਵਾਰ ਨੂੰ। ਇਹਨਾਂ ਨੇ ਕਰ ਕਰਾ ਕੇ ਉਹ ਕੰਪਨੀ ਨਾਲ ਵੀ ਗੱਲ ਕੀਤੀ, ਉਹ ਤੋਂ ਚਾਰ ਕਰੋੜ ਰੁਪਈਆ ਘਟਾ ਲਿਆ ਉਹਨਾਂ ਨੇ ਵੀ ਚਲੋ ਲਾਗਤ ਦੇ ਦਿਓ ਸਾਨੂੰ। ਬਾਰਾਂ ਕਰੋੜ ਰੁਪਈਆ, ਬਾਰਾਂ ਕਰੋੜ ਰੁਪਈਆ ਬਾਲੀਵੁੱਡ ਵਾਲਿਆਂ ਕੋਲੇ ਵੀ ਗਏ, ਸਿੰਗਰਾਂ ਕੋਲੇ ਵੀ ਗਏ, ਬਾਰਾਂ ਕਰੋੜ ਰੁਪਈਆ ਇਕੱਠੇ ਕਰਕੇ ਟੀਕਾ ਲਵਾ ਕੇ ਉਹ ਬੱਚੇ ਦੀ ਜਾਨ ਬਚਾਤੀ ਜੀ ਬੰਦੇ। ਜਿਹੜਾ ਬੰਦਾ ਮਤਲਬ ਇੰਨਾ ਦਰਦ ਰੱਖਦਾ ਹੋਵੇ ਲੋਕਾਂ ਦੇ, ਗਰੀਬਾਂ ਦੇ ਬੱਚਿਆਂ ਪ੍ਰਤੀ, ਤਾਂ ਉਹ ਬੰਦਾ ਜੇ ਜਿੱਤ ਕੇ ਉਹਦੇ ਹੱਥ 'ਚ ਕੋਈ ਇਹੋ ਜਿਹਾ ਪੈਨ ਆ ਜਾਏ ਜਿਹੜਾ ਉਹ ਬੱਚਿਆਂ ਦੀ ਕਿਸਮਤ ਬਦਲ ਸਕਦਾ ਹੋਵੇ, ਤਾਂ ਤੁਸੀਂ ਦੇਖ ਲਓ ਕਿੰਨਾ ਫਰਕ ਪਊਗਾ, ਤੁਸੀਂ ਦੇਖ ਲਓ ਕਿੰਨਾ ਵਿਕਾਸ ਇਲਾਕੇ ਦਾ ਹੋਊਗਾ।